ਲੋਕ ਇਸ ਕਦਰ ਹਵਸ ਦੇ ਭੁੱਖੇ ਹੋ ਗਏ ਨੇ ਕਿ ਕੁੜੀਆਂ ਤਾਂ ਛੱਡੋ, ਹੁਣ ਤਾਂ ਕਿੰਨਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਅਤੇ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਦੇ ਵਾਸਤੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾਏ ਜਾ ਰਹੇ ਨੇ। ਤਾਜ਼ਾ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ, ਜਿੱਥੇ ਕਿੰਨਰਾਂ ਨੇ, ਜੋ ਕਿ ਆਮ ਨਾਰਮਲ ਇਨਸਾਨ ਤੋਂ ਕਿੰਨਰ ਬਣੇ ਨੇ, ਤੇ ਉਹਨਾਂ ਦੇ ਨਾਲ ਗੱਡੀ 'ਚ ਸਵਾਰ ਕੁਝ ਵਿਅਕਤੀਆਂ ਵੱਲੋਂ ਸ਼ੋਸ਼ਣ ਕੀਤਾ ਤੇ ਉਹਨਾਂ ਦੀ ਗਲਤ ਵੀਡੀਓ ਬਣਾਈ ਗਈ ਤੇ ਇਲਜ਼ਾਮ ਕਿੰਨਰਾਂ ਨੇ ਲਗਾਏ ਨੇ। ਉਹਨਾਂ ਕਿਹਾ ਕਿ ਸਾਡੇ ਵਾਲ ਵੀ ਕੱਟੇ ਗਏ ਨੇ।
ਉਹੀ ਕਿ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ, ਹੈ ਨਾ।
ਹੂੰ।
ਅਤੇ ਜਿੱਦਾਂ ਕਹਿੰਦੇ ਕਿ ਤੇਰੇ 'ਤੇ ਅਸੀਂ ਇਲਜ਼ਾਮ ਲਾਉਣੇ ਆ, ਇੱਦਾਂ ਉੱਦਾਂ ਫਲਾਨਾ ਢਿਮਕੜਾ, ਕਿ ਸਾਡੇ ਨਾਲ ਰਹਿ, ਸਾਡਾ ਕੰਮ।
ਤੁਹਾਡੇ ਨਾਲ ਵੀ ਕੁਝ ਗਲਤ ਹੋਇਆ ਵਾ?
ਹਾਂਜੀ, ਮੇਰੇ ਪ੍ਰੂਫ ਕੱਢੇ ਹੋਏ ਆ ਉਹਦੇ ਵਿੱਚੋਂ, ਐਕਟੀਵਾ ਦੇ ਵਿੱਚੋਂ।
ਹੂੰ।
ਫਿਰ ਉਹਨਾਂ ਨੇ ਚੋਰੀ ਦੇ ਕਹਿੰਦੇ ਤੇਰੇ 'ਤੇ ਇਲਜ਼ਾਮ ਲਾਉਣੇ। ਮੇਰੇ ਗੁਰੂ ਦੇ ਘਰੇ ਕੱਲ੍ਹ ਆਣ ਕੇ, ਮੇਰੇ ਗੁਰੂ ਦੇ ਘਰੇ ਆਏ ਸੀ, ਪ੍ਰੀਤੀ ਗੁਰੂ ਦੇ ਘਰੇ ਆਣ ਕੇ ਮੈਨੂੰ ਧਮਕੀ ਦਿੱਤੀ ਕਿ ਜੇ ਤੂੰ ਇਹਨਾਂ ਦੇ ਘਰੋਂ ਬਾਹਰ ਨਿਕਲੇ, ਜੇ ਇਹਨਾਂ ਦੇ ਘਰੋਂ ਬਾਹਰ ਹੁੰਦਾ ਤਾਂ ਤੇਰੇ ਨਾਲ ਇਹ ਹੋ ਜਾਣਾ ਸੀ, ਫਲਾਨਾ ਹੋ ਜਾਣਾ ਸੀ।
ਹੂੰ। ਨਹੀਂ, ਤੁਹਾਡੇ ਨਾਲ ਕੋਈ ਸਰੀਰਕ ਸ਼ੋਸ਼ਣ ਹੋਇਆ ਕੋਈ?
ਨਹੀਂ, ਇੱਦਾਂ ਦਾ ਨਹੀਂ ਮੇਰੇ ਨਾਲ ਕੁਛ ਵੀ ਹੋਇਆ ਕਿ ਮੈਨੂੰ ਹੋਰ ਇੱਦਾਂ ਧਮਕੀਆਂ ਦਿੰਦੇ ਕਿ ਤੇਰੇ ਨਾਲ ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ।
ਠੀਕ ਆ। ਇਸ ਸੰਬੰਧੀ ਕੋਈ ਸ਼ਿਕਾਇਤ ਦਿੱਤੀ ਕਦੀ ਤੁਸੀਂ ਕਿਸੇ ਨੂੰ?
ਅਤੇ ਡਰਦੇ ਮਾਰੇ ਕਦੀ ਦਿੱਤੀ ਨਹੀਂ। ਸਾਨੂੰ ਉਹ ਕਹਿ ਦਿੰਦੇ ਕਿ ਜੇ ਤੁਸੀਂ ਪ੍ਰੋਗਰਾਮਾਂ 'ਤੇ ਅਸੀਂ ਜਾਈਦਾ ਨਕਲਾਂ 'ਤੇ, ਕਿ ਜੇ ਤੁਸੀਂ ਉੱਧਰੋਂ ਪ੍ਰੋਗਰਾਮ ਤੋਂ ਆਏ ਰਾਤ ਨੂੰ ਤੁਹਾਨੂੰ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਹੈ ਨਾ। ਉਹਦੇ ਵਿੱਚ ਮੇਰੀ ਗੁਰੂ ਪ੍ਰੀਤੀ ਨੂੰ ਫਿਰ ਮੈਨੂੰ ਪਰਸੋਂ ਵੀ ਘੇਰ ਲਿਆ ਇਹਨਾਂ ਨੇ, ਕਹਿੰਦੇ ਕਿ ਗੁਰੂ ਰੌਕਸੀ ਨੂੰ ਸੱਦ ਹੁਣੇ ਹੀ ਕਪੂਰਥਲੇ ਦੇ, ਹੈ ਨਾ, ਕਿ ਰੌਕਸੀ ਗੁਰੂ ਆ, ਉਹਨੂੰ ਹੁਣੇ ਹੀ ਸੱਦ, ਤੈਨੂੰ ਫੇਰ ਛੱਡਣਾ, ਇੱਦਾਂ ਉੱਦਾਂ ਫਲਾਨਾ ਢਿਮਕੜਾ, ਹੈ ਨਾ। ਅਤੇ ਉਹ ਵੀ ਇੱਕ ਸਾਡੇ ਵਾਂਗੂ ਮੁੰਡਾ ਹੀ ਆ ਤਿਤਲੀ, ਹੈ ਨਾ। ਉਹ ਕਹਿ ਦਿੰਦਾ ਕਿ ਮੈਂ ਲਿੰਗ ਪਰਿਵਰਤਨ ਕਰਵਾ ਕੇ ਇੱਦਾਂ ਇਲਜ਼ਾਮ ਲਗਾਉਣੇ ਆ, ਉਹ ਫਲਾਨਾ ਢਿਮਕੜਾ, ਇੱਦਾਂ ਬਹੁਤ ਕੁਛ ਕਹਿੰਦਾ ਆ ਕਿ ਰੌਕਸੀ ਗੁਰੂ ਦਾ ਨਾਮ ਲਾ ਦੇਣਾ ਆ। ਅਤੇ ਬਾਕੀ ਹੈ ਨਾ, ਬਾਕੀ ਸਾਰਾ ਕੁਛ ਇੱਦਾਂ ਦਾ
ਹਾਂਜੀ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਮੇਰਾ ਨਾਮ ਨੂਰ ਆ। ਤਿਤਲੀ ਤੇ ਰਾਜ ਨਾਮ ਦਾ ਇੱਕ, ਤਿਤਲੀ ਨਾਮ ਦੇ ਇੱਕ ਕਿੰਨਰ ਬਣ ਮੁੰਡਾ ਹੀ ਆ ਸਾਡੇ ਵਰਗਾ, ਜੋ ਕਿ ਕਿੰਨਰ ਬਣ ਚੁੱ ਬਣਦਾ ਪਿਆ ਆਪਣੇ ਆਪ ਦੇ ਵਿੱਚ, ਅਤੇ ਉਹ ਨਾ ਸਾਡੇ ਨਾਲ ਧੱਕੇਸ਼ਾਹੀ ਕਰਦਾ ਪਿਆ, ਸਾਡੇ ਤੋਂ ਪੈਸੇ ਮੰਗਦਾ ਵਾ।
ਬਾਬਾ ਜੀ, ਰਹਿੰਦੇ ਕਿੱਥੇ ਹੋ ਤੁਸੀਂ?
ਅਸੀਂ ਕਪੂਰਥਲੇ ਇੱਥੇ ਰਹਿੰਦੇ ਹਾਂ, ਗੁਰੂ ਕੋਲ ਹੀ ਰਹਿੰਦੇ ਹਾਂ ਅਸੀਂ ਆਪਣੇ।
ਅੱਛਾ ਜੀ, ਕੀ ਨਾਮ ਆ ਤੁਹਾਡੇ ਗੁਰੂ ਦਾ?
ਅ, ਪ੍ਰੀਤੀ ਗੁਰੂ ਆ ਮੇਰੇ ਗੁਰੂ ਦਾ ਨਾਮ।
ਠੀਕ ਆ ਜੀ, ਕੀ ਘਟਨਾ ਕੀ ਹੋਈ ਅੱਜ ਤੁਹਾਡੇ ਨਾਲ, ਇਹ ਦੱਸੋ।
ਦ- ਦਿਨ ਹੈਗਾ ਸੀ ਪੰਦਰਾਂ ਤਰੀਕ ਸੀ ਉੱਦਣ, ਅਤੇ ਮੈਂ ਨਾ ਰੋਟੀ ਲੈਣ ਜਾ ਰਹੀ ਸੀ, ਜਿੱਦਾਂ ਗੁਰੂ ਹੁਣੀ ਕਲੀਅਰ ਗਏ ਹੋਏ ਸੀ, ਘਰ ਵੀ ਹੈ ਨਹੀਂ ਸੀ ਕੋਈ, ਅਤੇ ਪੂਜਾ ਵਾਲੇ ਤੋਂ ਰੋਟੀ ਲੈਣ ਜਾ ਰਹੇ ਸੀ।
ਹੂੰ।
ਤਿੰਨ ਮੁੰਡੇ ਸੀ ਗੱਡੀ ਦੇ ਵਿੱਚ ਆਏ ਅਤੇ ਪਿਆਰ ਨਾਲ ਪਹਿਲਾਂ ਮੇਰੇ ਨਾਲ ਗੱਲਾਂ ਕਰਦੇ ਰਹੇ, ਗੱਲਾਂ ਕਰਦੇ ਰਹੇ।
ਹੂੰ।
ਮੈਨੂੰ ਨਾ ਉਹਨਾਂ ਨੇ ਵਿਸ਼ਵਾਸ ਜਿਹਾ ਜਿਤਾ ਲਿਆ ਅਤੇ ਮੈਨੂੰ ਸਾਈਡ 'ਤੇ ਲਿਜਾ ਕੇ ਉਹਨਾਂ ਨੇ ਧੱਕੇਸ਼ਾਹੀ ਕੀਤੀ, ਮੇਰਾ ਫੋਨ ਖੋਹ ਲਿਆ ਅਤੇ ਮੇਰੇ ਪੈਰ 'ਤੇ ਗੱਡੀ ਚੜ੍ਹਾ ਦਿੱਤੀ ਉਹਨਾਂ ਨੇ ਅਤੇ ਇੱਦਾਂ ਹੀ ਮੈਨੂੰ ਸਿੱਟ ਗਏ।
ਹੂੰ। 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 ਹੂੰ।
ਫਿਰ ਫਿਰ ਉਸ ਮੁੰਡਿਆਂ ਦੇ ਨਾਮ ਨਹੀਂ ਮੈਨੂੰ ਪਤਾ, ਉਹਨਾਂ ਦੇ ਐਂਟੀ ਸੀ ਕੋਈ, ਜਿਨ੍ਹਾਂ ਨੇ ਸਾਡੇ ਵਾਲ ਵਗੈਰਾ ਕੱਟਿਆ।
ਮੁੰਡਿਆਂ ਦੇ ਨਾਮ ਕੀ ਸੀਗੇ?
ਮੈਂ ਵਾਲ ਮੇਰੇ ਕੱਟੇ ਆ ਉਹਨਾਂ ਨੇ ਅਤੇ ਧਮਕੀਆਂ ਦਿੰਦੇ ਸੀ ਤੇਰਾ ਫੋਨ ਖੋਹ ਲੈਣਾ।
ਹੂੰ।
ਉਹ ਤੋਂ ਦੋ ਤਿੰਨ ਦਿਨ ਬਾਅਦ ਮੇਰਾ ਫੋਨ ਖੋਹ ਲਿਆ ਉਹਨਾਂ ਨੇ।
ਕਿੰਨੇ ਕੱਟੇ ਬਾਲ?
ਤਿਤਲੀ ਦੇ ਨਾਲ ਇੱਕ ਮੁੰਡਾ ਰਾਜ, ਉਹਨੇ ਉਹਨੇ ਕੱਟੇ ਸੀ।
ਤੇ ਜਿਹੜੇ ਮੁੰਡਿਆਂ ਨੇ ਤੁਹਾਨੂੰ ਕਾਰ ਦੇ ਵਿੱਚ ਧੱਕੇਸ਼ਾਹੀ ਕੀਤੀ, ਜਿਹੜੇ ਮੁੰਡਿਆਂ ਨੇ ਤੁਹਾਡੇ ਨਾਲ, ਇਹ ਉਹਨਾਂ ਦੇ ਹੀ ਮੁੰਡੇ ਸੀਗੇ?
ਹਾਂਜੀ, ਉਹਨਾਂ ਨੇ ਭੇਜੇ ਹੋਏ ਸੀ ਮੁੰਡੇ, ਉਹਨਾਂ ਦਾ ਨਾਮ ਲੈਂਦੇ ਸੀ ਕਿ ਰਾਜ ਨਾਲ ਤੂੰ ਕੀ ਕੀ ਕੀਤਾ।
ਠੀਕ ਆ।
ਹੋਰ ਧੱਕੇਸ਼ਾਹੀ ਕੀ ਹੋਈ?
ਵੀਡੀਓ ਉਹਨਾਂ ਨੇ ਮੇਰੀ ਗੰਦੀ ਵੀਡੀਓ ਬਣਵਾਈ ਕੋਕ ਦੇ ਵਿੱਚ, ਪਤਾ ਨਹੀਂ ਉਹਨਾਂ ਨੇ ਕਿ- ਕਿਹੜਾ ਨਸ਼ਾ ਦੇ ਪਾਇਆ ਉਹਨਾਂ ਨੇ ਅਤੇ ਨਸ਼ਾ ਹੋ ਗਿਆ, ਅਤੇ ਅਨ ਮੇਰੇ ਨਾਲ ਦੇ ਨੂੰ ਕਿਹਾ ਉਹਨਾਂ ਨੇ ਕਿ ਵੀਡੀਓ ਬਣਾ, ਇਹ ਨਹੀਂ ਵੀਡੀਓ ਬਣਾਉਣ ਲਈ ਸਮਾਂਦਾ ਪਿਆ, ਅਤੇ ਇਹਨੂੰ ਕਹਿੰਦੇ ਸੀ ਮਾਰਨਾ ਕੁੱਟਣਾ ਵਾ, ਅਤੇ ਇੱਦਾਂ ਗਲਤ ਵੀਡੀਓ ਬਣਵਾਈ ਅਤੇ ਹੁਣ ਸੋਸ਼ਲ ਮੀਡੀਆ 'ਤੇ ਉਹ ਵੀਡੀਓ ਗਲਤ ਵੀਡੀਓ ਆ,
ਹੂੰ। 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 ਕਿੱਦਾਂ ਦੀ ਵੀਡੀਓ ਬਣਾਈ ਹੋਈ?
ਸਾਡੇ ਕੋਲ ਹੈਗੀ ਉਹ ਵੀਡੀਓ ਵੀ।
ਗਲਤ ਵੀਡੀਓ ਹੈਗੀ।
ਉੱਥੇ ਹੀ ਪ੍ਰੀਤੀ ਮਹੰਤ, ਜਿਨ੍ਹਾਂ ਦੇ ਨਾਲ ਇਹ ਸਰੀਰਕ ਸ਼ੋਸ਼ਣ ਹੋਇਆ, ਉਹਨਾਂ ਦੀ ਮਦਦ ਲਈ ਅੱਗੇ ਆਈ ਅਤੇ ਇਨਸਾਫ ਦੀ ਮੰਗ ਕੀਤੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਇਹਦਾ ਨਾਮ ਨੂਰ ਆ, ਜਸਕਰਨ ਆ ਅਤੇ ਜੀ ਇਹਦਾ ਨਾਮ ਪ੍ਰੀਤ ਆ। ਇਹ ਨਕਲਾਂ ਕਰਦੇ ਆ, ਇਹ ਮੁੰਡੇ ਆ, ਲੋਕਾਂ ਕੋਲ ਦਸ ਦਸ ਰੁਪਏ ਫੜ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਆ ਪੀਰਾਂ ਦੇ ਦਰਬਾਰ 'ਤੇ ਨੱਚ ਕੇ ਜੀ। ਇਹਦੇ ਨਾਲ ਉਹਨਾਂ ਨੇ ਇਹਦਾ ਫੋਨ ਵੀ ਖੋਹਿਆ, ਇਹਦੇ ਵਾਲ ਵੀ ਕੱਟੇ।
ਬਾਲ ਕੱਟਣ ਦਾ ਕੀ ਕਾਰਨ ਹੋਇਆ?
ਵਾਲ ਕੱਟਣ ਦਾ ਕਾਰਨ ਇਹ ਹੋਇਆ, ਉਹ ਇੱਕ ਉਹ ਮੰਗਦੇ ਪਏ ਸੀ ਪੈਸੇ ਕਿ ਸਾਨੂੰ ਪੈਸੇ ਦੇ। ਇਹ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ ਕਿ ਮੈਂ ਪੈਸੇ ਕਿੱਥੋਂ ਲੈ ਕੇ ਆਵਾਂ। ਉਹ ਗਰੀਬ ਆ, ਦੇ ਨਹੀਂ ਸਕਦਾ। ਉਹ ਲੋਕਾਂ ਨਾਲ ਧੱਕੇਸ਼ਾਹੀ ਕਰਦੇ। ਜਦੋਂ ਇਹਨੇ ਪੈਸੇ ਦੀ ਡਿਮਾਂਡ ਕੀਤੀ, ਇਹਨੇ ਪੈਸੇ ਨਹੀਂ ਦਿੱਤੇ ਤਾਂ ਇਹਨਾਂ ਕੋਲ ਖੋਹ ਲਿਆ ਕੋ ਫੋਨ ਅਤੇ ਆਹ ਦੇਖੋ ਜੀ, ਇਹਦੇ ਵਾਲ ਕੱਟਤੇ।
ਠੀਕ ਆ।
ਵਾਲ ਕੱਟਣ ਦੀ ਵੀ ਵੀਡੀਓ ਪਈ ਆ, ਠੀਕ ਆ ਜੀ। ਬਾਕੀ ਆਹ ਹੈਗੀ ਪ੍ਰੀਤ, ਇਹ ਸ਼ੇਰਗੜ੍ਹ ਮੁਹੱਲੇ ਆਪਣੇ ਗੁਰੂ ਪ੍ਰੀਤੀ ਕੋਲ ਰਹਿੰਦੀ ਆ। ਚਲੋ ਇਹ ਵੀ ਸਾਡਾ ਬੱਚਾ ਹੀ ਹੈ, ਹੈ ਨਾ, ਆਖਰ ਹੈ ਵੀ ਇਨਸਾਨ। ਇਹਨੂੰ ਘੇਰਿਆ ਉਹਨਾਂ ਨੇ। ਇਹਨਾਂ ਨੇ ਰਾਤ ਨੂੰ ਕਹਿੰਦੇ, ਮੇਰਾ ਨਾਂ ਜੀ ਰੌਕਸੀ ਆ, ਕਹਿੰਦੇ ਰੌਕਸੀ ਨੂੰ ਬੁਲਾ ਹੁਣ ਰਾਤ ਨੂੰ। ਮੈਨੂੰ ਵੀ ਧਮਕੀਆਂ ਦਿੰਦੇ ਕਿ ਅਸੀਂ ਆਪਣਾ ਲਿੰਗ ਪਰਿਵਰਤਨ ਕਰਾ ਕੇ, ਉਹੀ ਜਿਹੜੇ ਦੋ ਸ਼ਖਸ ਆ, ਲਿੰਗ ਪਰਿਵਰਤਨ ਕਰਾ ਕੇ ਅਸੀਂ ਸਾਡਾ ਨਾਂ ਲੈਣਾ ਮਹੰਤਾ ਦਾ।
ਹੂੰ ਹੂੰ
ਅਸੀਂ ਕਿਹਨੂੰ ਮਾੜਾ ਨਹੀਂ ਕਹਿੰਦੇ, ਅਸੀਂ ਚੰਗਾ ਨਹੀਂ, ਅਸੀਂ ਲੋਕਾਂ ਦੇ ਸੁੱਖ ਸ਼ਾਂਤੀ ਮੰਗਦੇ ਹਾਂ ਨਗਰ ਖੇੜੇ ਦੀ। ਅਸੀਂ ਕਿਹਨੂੰ ਮਾੜਾ ਚੰਗਾ ਨਹੀਂ, ਲੇਕਿਨ ਆਹ ਦੇਖੋ ਜੀ, ਇਹਦੇ ਨਾਲ ਵੀ ਉਹਨਾਂ ਨੇ ਗਲਤ ਕੰਮ ਕਰਾਇਆ, ਇਹਦੇ ਵੀ ਵਾਲ ਕੱਟੇ, ਇਹਨੂੰ ਵੀ ਧਮਕੀਆਂ ਮਿਲਦੀਆਂ
ਵਾਲ ਕੱਟੇ ਆ। ਮੇਰਾ ਵੀ ਫੋਨ ਖੋਵਾ ਦਿੱਤਾ ਉਹਨਾਂ ਨੇ।
ਅਤੇ ਇਹਦਾ ਵੀ ਫੋਨ ਉਹਨਾਂ ਨੇ ਖੋਹਿਆ ਹੋਇਆ। ਸਾਡੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਜੇ ਜਿਹੜੇ ਇੱਦਾਂ ਦੇ ਸਮਾਜ ਦੇ ਵਿੱਚ ਹੈਗੇ ਆ, ਜਿਹੜੇ ਇੱਦਾਂ ਦਿਆਂ ਨੂੰ ਤੰਗ ਕਰਦੇ ਆ, ਆਖਰ ਇਹ ਵੀ ਇਨਸਾਨ ਆ, ਇਹਦੀ ਸੋਲਾਂ ਸਾਲ ਉਮਰ ਆ, ਨਾਬਾਲਿਗ ਆ, ਇਹਦੇ ਨਾਲ ਇੱਦਾਂ ਦਾ ਸ਼ਾਰੀਰਿਕ ਸੰਬੰਧ, ਤੁਹਾਨੂੰ ਤੁਸੀਂ ਸਾਡੇ ਬੱਚੇ ਹੋ, ਸਾਡੇ ਭਰਾ, ਮੈਂ ਕੀ ਤੁਹਾਨੂੰ ਦੱਸਾਂ ਜੋ ਵੀ ਹੋਇਆ। ਮੁੰਡੇ ਕਿ ਕੁੜੀਆਂ ਕੁਛ ਵੀ ਹੈ ਤਾਂ ਆਖਰ ਇਨਸਾਨ ਹੀ ਨਾ, ਇਹਨਾਂ ਨਾਲ ਵੀ ਧੱਕਾ ਹੋਇਆ। ਪ੍ਰਸ਼ਾਸਨ ਨਾਲ ਸਾਡੀ ਇਹੀ ਮੰਗ ਆ, ਇਹਨਾਂ ਦਾ ਇਨਸਾਫ ਕੀਤਾ ਜਾਵੇ। ਜਿਹੜੇ ਉਹ ਸਾਡੇ ਵਰਗਿਆਂ ਨੂੰ ਧਮਕੀਆਂ ਦਿੰਦੇ ਆ, ਅਸੀਂ ਜਿਹੜੇ ਤੁਸੀਂ ਇਲਾਕਿਆਂ 'ਚ ਜਾਂਦੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਤੁਹਾਨੂੰ ਰਾਤ ਨੂੰ ਘੇਰਾਂਗੇ। ਦੇਖੋ, ਅਸੀਂ ਵੀ ਆਪਣੇ, ਸਾਡੇ ਵੀ ਮਾਂ ਪਿਓ, ਅਸੀਂ ਉਹਨਾਂ ਨਾਲ ਵੀ ਘੁੰਮਣਾ ਜਾਣਾ, ਉਹਨਾਂ ਦੀ ਵੀ ਜ਼ਿੰਮੇਵਾਰੀ ਨਿਭਾਉਣਾ। ਮਾਂ ਪਿਓ ਵਾਸਤੇ ਅਸੀਂ ਧੀ ਅਤੇ ਅਸੀਂ ਪੁੱਤ, ਅਤੇ ਉਹਨਾਂ ਦੀ ਜ਼ਿੰਮੇਵਾਰੀ ਰਾਤ ਬਰਾਤੇ ਜਾਣਾ, ਇਹਨਾਂ ਨੇ ਵੀ ਰਾਤ ਬਰਾਤੇ ਜਾਣਾ, ਇਹਨਾਂ ਨੇ ਵੀ ਰਾਤ ਬਰਾਤੇ ਜਾਣਾ। ਜੇ ਇਹਨਾਂ ਨਾਲ ਕੋਈ ਹਬੀ ਨਬੀ ਹੁੰਦੀ ਸਾਡੇ ਸਾਰਿਆਂ ਨਾਲ, ਅਤੇ ਜੀ ਇਹਨਾਂ ਦੇ ਜ਼ਿੰਮੇਦਾਰ ਉਹੀ ਦੋਨੋਂ ਹੋਣਗੇ। ਬਾਕੀ ਇਹਨਾਂ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ, ਜਿਹੜਾ ਇਹਨਾਂ ਨਾਲ ਜ਼ਬਰ ਹੋਇਆ, ਤੁਸੀਂ ਸਮਝ ਸਕਦੇ ਸਾਰੀ ਗੱਲ।
ਇਹ ਦੋ ਜਣਿਆਂ ਨਾਲ ਹੋਇਆ ਵਾ ਨਾ?
ਉਹ ਵੀਡੀਓ ਹੈਗੀ ਹੈ। ਹਾਂਜੀ, ਇਹਦੇ ਇਹਦੀ ਇਹਦੀ ਵੀਡੀਓ ਹੈ, ਹਾਂਜੀ, ਇਹਦੀ ਵੀਡੀਓ ਹੈਗੀ ਆ।
ਇਹਦੇ ਨਾਲ ਹੋਇਆ ਤੇ ਇੱਕ ਇੱਕ ਹੋਰ ਨਾਲ ਹੋਇਆ ਦੂਜਾ।
ਇਹਦੇ ਨਾਲ ਜੀ ਇਹ ਮਜਬੀ ਸਿੱਖਾਂ ਦਾ ਪੁੱਤ ਹੈ, ਇਹਦੇ ਵਾਲ ਕੱਟੇ।
ਆਹ ਮੁੰਡਾ। ਅੱਛਾ, ਇਹਦੇ ਨਾਲ ਵੀ ਹੋਇਆ ਵਾ ਇਹ ਵੀ?
ਹਾਂਜੀ, ਇਹਦੇ ਵਾਲ ਵਾਲ ਕੱਟੇ, ਇਹਦੀ ਵੀਡੀਓ ਹੈਗੀ ਵਾਲ ਕੱਟਣ ਦੀ।
ਇਹਦੇ ਨਾਲ ਵੀ ਗਲਤ ਕੰਮ ਹੋਇਆ ਵਾ।
ਹਾਂਜੀ, ਕਰਵਾਇਆ, ਬਟ ਉਹ ਵੀਡੀਓ ਨਹੀਂ ਹੈਗੀ ਕਿਉਂਕਿ ਫੋਨ ਉਹਨਾਂ ਨੇ ਖੋਹ ਲਿਆ।
ਗਲਤ ਕੰਮ ਕਹਿਣ ਦਾ ਮਤਲਬ ਕਿ ਕੋਈ ਸਰੀਰਕ ਸ਼ੋਸ਼ਣ ਹੋਇਆ ਤੁਹਾਡੇ ਕੋਲੋਂ?
ਹਾਂਜੀ, ਸਰੀਰਕ ਸ਼ੋਸ਼ਣ।
ਸਰੀਰਕ ਸ਼ੋਸ਼ਣ ਹੋਇਆ, ਵੀਡੀਓ ਪਈ ਆ।
ਉਹੀ ਗਲਤ ਕੰਮ ਹੁੰਦਾ।
ਤੁਸੀਂ ਸਾਡੇ ਬੱਚੇ ਸਾਨੂੰ ਫਿਰ ਚਲੋ ਇੱਕ
ਨਹੀਂ, ਚਲੋ ਤੁਸੀਂ ਮੈਂ ਉਹੀ ਗਲਤ ਟਰਮ ਯੂਜ਼ ਲਫ਼ਜ਼ ਯੂਜ਼ ਕਰ ਰਿਹਾ ਵਾ, ਉਹ 'ਚ ਸਰੀਰਕ ਸ਼ੋਸ਼ਣ ਲਫ਼ਜ਼ ਹੀ ਆ ਜਾਂਦਾ ਵਾ।
ਹਾਂਜੀ ਹਾਂਜੀ, ਸਰੀਰਕ ਸ਼ੋਸ਼ਣ ਇੱਕ ਚਲੋ ਇੱਕ ਮੀਡੀਆ ਇੱਕ ਮਾਧਿਅਮ ਹੁੰਦਾ ਹੈ ਨਾ ਸਮਾਜ ਤੱਕ ਪਹੁੰਚਣ ਦਾ। ਉਹਨਾਂ ਮੁੰਡੇ ਨੇ ਸਕਿੰਗ ਕਰਵਾਈ ਸੀ।
ਉੱਥੇ ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਥਾਣਾ ਸਿਟੀ ਕਪੂਰਥਲਾ ਦੇ ਐਸਐਚਓ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ 'ਚ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਨੂਰ ਨਾਂ ਦਾ ਬੰਦਾ ਹੈਗਾ ਆ, ਉਹ ਜਿਹੜਾ ਨਕਲਾਂ ਦੇ ਵਿੱਚ ਨੱਚਦਾ ਨੁੱਚਦਾ ਹੈਗਾ, ਉਹਨੇ ਕੰਪਲੇਂਟ ਕੀਤੀ ਹੈ, ਉਹਨੂੰ ਮੈਂ ਵੈਰੀਫਾਈ ਕਰ ਰਿਹਾ। ਵੈਰੀਫਾਈ ਕਰਨ 'ਤੇ ਜਿਹੜਾ ਵੀ ਬੰਦਾ ਕੋਈ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੋਕਾਂ ਦਾ ਦੀਨ ਈਮਾਨ ਖਤਮ ਹੀ ਹੋ ਚੁੱਕਿਆ, ਜਿਨ੍ਹਾਂ ਦੇ ਵੱਲੋਂ ਆਪਣੀ ਹਵਸ ਨੂੰ ਮਿਟਾਉਣ ਵਾਸਤੇ ਕਿਸੇ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ ਹੈ। ਬਾਕੀ ਪੁਲਿਸ ਵੱਲੋਂ ਕਾਰਵਾਈ ਕਰਕੇ ਦੇਖਣਾ ਹੋਵੇਗਾ ਕਿ ਦੂਜੀ ਧਿਰ ਤੇ ਕੀ ਐਕਸ਼ਨ ਲਿਆ ਜਾਂਦਾ ਅਤੇ ਉਹਨਾਂ ਦੇ ਕੀ ਬਿਆਨ ਸਾਹਮਣੇ ਆਉਣਗੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।